ਆਪਣਿਆਂ ਨੂੰ ਮਾਰਨ ਦਾ ਸੰਤਾਪ ਭੋਗ ਰਿਹਾ ਬਲਵੀਰ ਸਿੰਘ। ਅੱਜ ਕਮਲਾ ਹੋ ਕੇ ਗਲੀ ਗਲੀ ਨੱਚਦਾ ਫਿਰਦਾ। ਆਪਦੇ ਬੱਚੇ ਨੂੰ ਹੀ ਮਾਰ ਕੇ ਨਹਿਰ 'ਚ ਸੁੱਟਤਾ ਸੀ ਬਲਵੀਰ ਸਿੰਘ ਨੇ। ਕਾਲੇ ਮੈਂਡੇ ਕੱਪੜੇ, ਕਾਲਾ ਮੈਂਡਾ ਵੇਸ, ਗੁਨਾਹੀਂ ਭਰਿਆ ਮੈਂ, ਲੋਕ ਕਹਿਣ ਦਰਵੇਸ਼।
ਜੋ ਹੀ ਹੈ ਨਾ ਮੇਰੇ ਹਿਸਾਬ ਨਾਲ ਅਜੇ ਦੇ ਪੈਰ ਨੂੰ।
ਤੇ ਜੇ ਇੱਕ ਇਨਸਾਨ ਮਰ ਜੇ ਸ਼ਾਇਦ ਫਰਕ ਨਹੀਂ ਪੈਂਦਾ, ਪਰ ਜਦੋਂ ਇਨਸਾਨੀਅਤ ਮਰਦੀ ਹੈ ਨਾ ਤਾਂ ਸਮਾਜ ਤੇ ਵੱਡਾ ਫਰਕ ਪੈਂਦਾ ਜੀ। ਕੀ ਹੋ ਗਿਆ ਸੀ ਯਾਰ, ਸਾਡੇ ਨਾਲ ਗੁੱਸੇ ਹੋ ਗਏ ਸੀ?
ਨਹੀਂ, ਗੁੱਸਾ ਨਹੀਂ।
15 ਤਰੀਕ ਨੂੰ ਸਾਡੇ ਕੋਲ ਆਇਆ ਸੀ, 22 ਤਰੀਕ ਨੂੰ ਤੂੰ ਸਾਡੇ ਕੋਲ ਭੱਜ ਗਿਆ ਯਾਰ, 9 ਮਹੀਨੇ ਦੀ।
ਕਿਹੜਾ ਏਰੀਆ ਛੱਡ ਆਈਏ ਯਾਰ ਗੁਰੂ?
ਮੈਂ ਮਲੋਟ ਜਾ ਰਿਹਾ, ਹੋਰ ਕਿੱਥੇ?
ਕਿੱਥੇ?
ਹੈਂ? 15 ਕਿੱਥੇ ਜਾਏਗਾ ਇੰਨੀ ਵਾਰ ਤੂੰ?
ਨਾਂ ਕੀ ਆ?
ਉਹ ਬਲਵੀਰ ਸਿੰਘ ਜੀ, ਸਤਿ ਸ੍ਰੀ ਅਕਾਲ। ਯਾਰ ਬਲਵੀਰ ਬਾਈ, ਬਿਨਾਂ ਦੱਸੇ ਭੱਜ ਗਿਆ ਸੀ ਤੂੰ ਯਾਰ, ਅਸੀਂ ਤੇ ਤੈਨੂੰ ਲੱਭਦੇ ਰਹੇ ਯਾਰ ਬਾਈ। ਫੇਰ ਉਹੀ ਬੁੜੀਆਂ ਵਾਲੇ ਕੱਪੜੇ ਪਾਈ ਫਿਰਦਾ, ਸਲਵਾਰ ਕਮੀਜ਼। ਬਲਵੀਰ, ਉਹ ਬਲਵੀਰ ਬਾਈ, ਕੀ ਹੋ ਗਿਆ ਸੀ ਯਾਰ, ਸਾਡੇ ਨਾਲ ਗੁੱਸੇ ਹੋ ਗਏ ਸੀ?
ਹੂੰ। ਨਹੀਂ, ਗੁੱਸਾ ਨਹੀਂ।
15 ਤਰੀਕ ਨੂੰ ਸਾਡੇ ਕੋਲ ਆਇਆ ਸੀ, 22 ਤਰੀਕ ਨੂੰ ਤੂੰ ਸਾਡੇ ਕੋਲ ਭੱਜ ਗਿਆ ਯਾਰ, 9 ਮਹੀਨੇ ਦੀ। ਹੈ ਬਲਵੀਰ ਬਾਈ, ਐ ਥੋੜੀ ਯਾਰ ਆੜੀ ਹੈ ਯਾਰ, ਸਾਡਾ ਆੜੀ ਨਹੀਂ ਬਣਨਾ।
ਹੂੰ।
ਆਇਆ ਉਤਰੇ ਥੱਲੇ ਬਲਵੀਰ, ਉਹ ਬਲਵੀਰ ਬਾਈ ਆਇਆ ਉਤਰੇ ਥੱਲੇ, ਐ ਨਹੀਂ ਆਇਆ। ਚੱਲ
ਮੈਨੂੰ ਕਹਿੰਦੇ ਹੁਣ ਮੈਂ ਘਰੇ ਛੱਡ ਤਾ।
ਹਾਂ ਘਰੇ ਹੀ ਆਇਆ, ਕਿਹੜਾ ਘਰ ਹੀ ਹੈ ਵੀ। ਇਹ ਕੀ ਆ, ਕੀ ਹੱਥ ਪੈਰ ਕਿਵੇਂ ਕਰੀ ਫਿਰਦਾ ਤੂੰ, ਕੀ ਹਾਲ ਕਰੀ ਫਿਰਦਾ? ਪਹਿਲਾਂ ਜਦੋਂ ਆਇਆ ਸੀ ਉਦੋਂ ਤੇਰੇ ਕੋਲ 2 ਕੁਇੰਟਲ ਕੂੜਾ ਮਿਲਿਆ ਸੀ, ਕੱਢਿਆ ਸੀਗਾ, ਹੁਣ ਫੇਰ ਉਵੇਂ ਬੰਨੀ ਫਿਰਦਾ ਯਾਰ ਸਭ ਕੁਛ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਆਪਣਿਆਂ ਨੂੰ ਮਾਰਨ ਦਾ ਸੰਤਾਪ ਭੋਗ ਰਿਹਾ ਬਲਵੀਰ ਸਿੰਘ। ਅੱਜ ਕਮਲਾ ਹੋ ਕੇ ਗਲੀ ਗਲੀ ਨੱਚਦਾ ਫਿਰਦਾ, ਲੇਡੀਜ਼ ਵਾਲੇ ਕੱਪੜੇ ਪਾ ਕੇ ਬਲਵੀਰ ਸਿੰਘ। ਹੁਸਨਰ ਪਿੰਡ ਆ ਬਾਈ ਦਾ, ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹਾ। ਵੀਰ ਨੂੰ ਸਾਡੇ ਕੋਲੇ ਗੁਰਸੇਵਕ ਵੀਰ ਹੋਣੀ ਲੈ ਕੇ ਆਏ ਸੀ, ਸੁਖਪਾਲ ਸ਼ਰਮਾ ਜੀ ਦਾ ਬੇਟਾ, 15/9/2024 ਨੂੰ, ਤੇ 22/9/2024 ਨੂੰ ਬਾਈ ਇੱਥੋਂ ਸਾਡੇ ਕੋਲੋਂ 7 ਦਿਨਾਂ ਬਾਅਦ ਬਿਨਾਂ ਦੱਸਿਓ ਭੱਜ ਗਿਆ ਸੀ। ਤੇ ਹੁਣ ਦੁਬਾਰਾ ਫਿਰ ਵੀਡੀਓ ਆ ਰਹੀਆਂ ਸੀ, ਸਾਨੂੰ ਕਈ ਬੰਦਿਆਂ ਨੇ ਭੇਜੀਆਂ, ਉਸੇ ਹਾਲਤ 'ਚ ਫੇਰ ਫਿਰਦਾ ਸੀ, ਬਹੁਤ ਮਾੜੀ ਹਾਲਤ 'ਚ ਬਾਈ। ਤੇ ਜਦੋਂ ਅੱਜ ਪਤਾ ਲੱਗਿਆ ਵੀ ਇਹ ਵੀਰ ਇੱਥੇ ਤਲਵੰਡੀ ਘੁੰਮ ਰਿਹਾ ਵਾ, ਤਲਵੰਡੀ ਭਾਈ ਕੀ ਤਲਵੰਡੀ, ਤਾਂ ਫਿਰ ਅਸੀਂ ਵੀਰ ਹੁਣਾਂ ਨੂੰ ਫੋਨ ਕੀਤਾ। ਸਾਡੇ ਸਨੈਕਰ ਵਾਲੇ ਨੇ ਵੀਰ, ਧੰਨਵਾਦ ਆ ਸਮੀਰ ਵੀਰ ਹੁਣਾਂ ਦਾ ਜਿਨ੍ਹਾਂ ਨੇ ਜ਼ਿੰਮੇਵਾਰੀ ਚੱਕੀ ਤੇ ਤੁਰੰਤ ਹੀ ਆਪਣੀ ਜੌਬ ਛੱਡ ਕੇ ਇਸ ਵੀਰ ਨੂੰ ਇੱਥੇ ਲੈ ਕੇ ਆਂਦਾ। ਹਾਲਾਂਕਿ ਇਹਨਾਂ ਨੂੰ ਵੀ ਇਹ ਮਾਰਨ ਪੈਂਦਾ ਸੀ, ਗੁੱਸਾ ਕਰਦਾ ਸੀ, ਪਰ ਚਾਰ ਪੰਜ ਜਣਿਆਂ ਨੇ ਰਲ ਕੇ ਕਿਵੇਂ ਨਾ ਕਿਵੇਂ ਇਕੱਠੇ ਹੋ ਕੇ ਐਂਬੂਲੈਂਸ 'ਚ ਬਿਠਾ ਕੇ ਲੈ ਕੇ ਆਂਦਾ। ਵੀਰੇ ਤੁਹਾਡਾ ਕੀ ਨਾਮ ਆ?
ਮੇਰਾ ਨਾਮ ਬਲਜਿੰਦਰ ਸਿੰਘ।
ਬਲਜਿੰਦਰ ਸਿੰਘ। ਤੁਹਾਡਾ ਵੀਰੇ?
ਸੁਮਿਤ ਭਾਈ।
ਸੁਮਿਤ ਬਾਈ ਜੀ।
ਮੇਰਾ ਨਾਮ ਮਨੂ ਹੈ ਜੀ।
ਮਨੂ ਬਾਈ ਦਾ ਨਾਂ। ਤੇ ਇਹ ਵੀਰ ਹੁਣੀ ਸਨੈਕਰ ਆ, ਜਿਵੇਂ ਚੇਨ ਹੈਗੀ ਹੈ KFC ਦੀ, ਮੈਕਡੋਨਲਡ ਦੀ, ਉਦਾਂ ਹੀ ਇੱਕ ਸਨੈਕਰ ਦੀ ਚੇਨ ਆ ਤੇ ਉਸ ਫਰੈਂਚਾਈਜ਼ੀ ਦੇ ਵਿੱਚ ਵੀਰ ਹੁਣੀ ਇਹ ਕੰਮ ਕਰਦੇ ਨੇ। ਇੱਥੇ ਹਰਪ੍ਰੀਤ ਬਰਾੜ ਆ ਵੀਰ, ਮਿੰਟੂ ਵੀਰਾ ਵਾ, ਸਮੀਤ ਆ, ਇਹਨਾਂ ਵੀਰ ਦਾ ਨਾਂ ਅਸ਼ਮੀਤ ਆ ਵੀਰ ਦਾ ਨਾਂ ਹਨਾ।
ਅਸ਼ਮੀਤ।
ਤੇ ਉਹਨਾਂ ਸਾਰੇ ਵੀਰਾਂ ਨਾਲ ਪਹਿਲਾਂ ਵੀ ਸਾਡੀ ਮੰਨ ਲਓ ਇੱਕ ਸਾਂਝ ਆ ਭਰਾਵਾਂ ਵਾਲੀ। ਤੇ ਅੱਜ ਜਦੋਂ ਸਾਨੂੰ ਲੱਗਿਆ ਵੀ ਇਹ ਵੀਰ ਜੇ ਇੱਥੇ ਪਹੁੰਚ ਜਾਵੇ ਕਿਸੇ ਤਰੀਕੇ, ਤਾਂ ਵੀਰੇ ਉਹਨਾਂ ਨੂੰ ਅਸੀਂ ਬੇਨਤੀ ਕੀਤੀ ਤੇ ਵੀਰੇ ਉਹਨਾਂ ਨੇ ਤੁਰੰਤ ਬੜਾ ਹੌਸਲਾ ਕਰਕੇ, ਬੜੀ ਹਿੰਮਤ ਕਰਕੇ ਇਸ ਵਕਤ ਦੇ ਮਾਰੇ ਹੋਏ ਨੂੰ ਇੱਥੇ ਲੈ ਕੇ ਆਂਦਾ। ਸੋਝੀ ਇਹਨੂੰ ਵੀ ਹੈ ਨਹੀਂ, 12-13 ਸਾਲ ਜੇਲ੍ਹ 'ਚ ਲਾ ਕੇ ਆਇਆ, ਆਪਦੇ ਬੱਚੇ ਨੂੰ ਹੀ ਮਾਰ ਕੇ ਨਹਿਰ 'ਚ ਸੁੱਟਤਾ ਸੀ ਬਲਵੀਰ ਸਿੰਘ ਨੇ, ਤੇ ਲੋਕਾਂ ਨੇ ਫੜ ਕੇ ਪੁਲਿਸ ਦੇ ਹਵਾਲੇ ਕਰਤਾ, ਪੁਲਿਸ ਨੇ ਤੇ ਪਰਚਾ ਦਰਜ ਕਰਕੇ ਜੇਲ੍ਹ ਭੇਜਤਾ। ਤੇ ਜੇਲ੍ਹ ਰਿਹਾ ਕਿਵੇਂ ਨਾ ਕਿਵੇਂ, ਉੱਥੇ ਹੀ ਅਪਸੈਟ ਹੋ ਗਿਆ ਵੀਰਾ ਜੇਲ੍ਹ ਦੇ ਵਿੱਚ ਹੀ। ਤੇ ਹੁਣ ਜੇਲ੍ਹ ਤੋਂ ਜਦੋਂ ਦਾ ਛੁੱਟ ਕੇ ਆਇਆ ਤੇ ਬਸ ਐਦਾਂ ਹੀ ਘੁੰਮ ਰਿਹਾ। ਘਰੋਂ ਜਾ ਕੇ ਆਪਦੇ ਸਮਾਨ ਸਮੂਨ ਚੱਕ ਲਿਆਉਂਦਾ, ਆਪਦੀ ਘਰ ਵਾਲੀ ਦੇ ਕੱਪੜੇ ਆ, ਵਾਈਫ ਦੇ ਜਾਂ ਮਾਂ ਦੇ ਕੱਪੜੇ ਪਏ ਆ ਘਰ 'ਚ, ਤੇ ਬਸ ਉਹਨਾਂ ਨੂੰ ਵੀ ਐਂ ਪਾਈ ਜਾਂਦਾ, ਉਹੀ ਕੱਪੜੇ ਪਾ ਕੇ ਘੁੰਮੀ ਜਾਂਦਾ ਬਾਈ। ਤੇ ਜਦੋਂ ਪਹਿਲਾਂ ਆਇਆ ਸੀ ਵੀਰ, ਉਹ ਵੀ ਤਸਵੀਰਾਂ ਦੇਖੋ ਤੁਸੀਂ ਕੀ ਹਾਲ ਸੀ ਉਸ ਦਿਨ, ਰਾਤ ਨੂੰ ਛੱਡ ਕੇ ਗਏ ਸੀ ਵੀਰ। ਤੇ ਅੱਜ ਵੀਰ ਹੁਣੀ ਲੈ ਕੇ ਆਏ ਨੇ, ਮੰਨੂ ਹੁਣੀ। ਤੇ ਬਲਵੀਰ ਸਿੰਘ ਦੀ ਆਉਣ ਵਾਲੀ ਜ਼ਿੰਦਗੀ ਵਾਸਤੇ ਅਰਦਾਸ ਕਰਿਓ, ਇੱਥੇ ਰਹਿ ਕੇ ਇੱਕ ਚੰਗਾ ਜੀਵਨ ਬਤੀਤ ਕਰ ਸਕੇ। ਆ ਜਾ ਬਲਵੀਰ ਬਾਈ, ਥੱਲੇ ਉਤਰਿਆ। ਬਲਵੀਰ ਬਾਈ, ਸਾਡੇ ਨਾਲ ਕੋਈ ਗੱਲ ਆ ਯਾਰ, ਗੁੱਸਾ ਵਾ, ਤੂੰ ਚਲਿਆ ਗਿਆ ਸੀ ਬਿਨਾਂ ਦੱਸੇ ਤੋਂ। ਹੈਂ ਬਾਈ? ਇੱਥੇ ਵਧੀਆ ਯਾਰ ਬਾਈ, ਆਪਾਂ ਇਕੱਠੇ ਰਵਾਂਗੇ ਭਰਾ ਭਰਾ। ਹੈਂ, ਦੇਖੋ ਕੀ ਕਾਲੇ ਮੈਂਡੇ ਕੱਪੜੇ, ਕਾਲਾ ਮੈਂਡਾ ਵੇਸ, ਗੁਨਾਹੀ ਭਰਿਆ ਮੈਂ, ਲੋਕ ਕਹਿਣ ਦਰਵੇਸ਼।
ਹਾਂ, ਜੋ ਹੀ ਇਹਨੂੰ ਮੇਰੇ ਹਿਸਾਬ ਨਾਲ ਅਸੀਂ ਇਹਦੇ ਬੈਗ ਬੂਗ ਅਸੀਂ ਇਹਦੇ ਵੇਖੇ ਸੀ ਉੱਥੇ, ਸਮਾਨ ਅਸੀਂ ਵੇਂਹਦੇ ਸੀ ਕੋਈ ਜ਼ਰੂਰੀ ਸਮਾਨ ਨਾ ਹੋਵੇ।
ਹੂੰ।
ਬਸ ਜੋ ਸੜਕ ਤੋਂ ਮਿਲੇ ਉਹੀ ਇਕੱਠਾ ਪਾ ਕਰ ਕਰਕੇ।
ਹਾਂ, ਬਸ ਅੱਗੇ ਵੀ ਬੈਗਾਂ 'ਚ ਇਹੀ ਸੀ, ਦੋ ਬੈਗ ਤਿੰਨ ਪਹਿਲਾਂ ਫੜਿਆ ਤੂੰ।
ਹਾਂ, ਐਂ ਹੀ ਝੋਲੇ ਬਣਾਈ ਜਾਂਦਾ ਸੀਗਾ। ਅਸੀਂ ਸਾਰਾ ਚੰਗੀ ਤਰ੍ਹਾਂ ਚੈੱਕ ਕੀਤਾ ਵੀ ਜ਼ਰੂਰੀ ਕੋਈ ਵੀ ਸਮਾਨ ਹੋਵੇ, ਚੱਲ ਇਹਦਾ ਨਾਲ ਲੈ ਆਵਾਂਗੇ, ਪਰ ਇਹ ਸਾਨੂੰ ਕੋਈ ਜ਼ਰੂਰੀ ਸਮਾਨ ਵਿਖਿਆ ਹੀ ਨਹੀਂ।
ਹੂੰ।
ਫਿਰ ਅਸੀਂ ਸਾਰਾ ਕੁਝ ਉੱਥੇ ਹੀ ਛੱਡ ਦਿੱਤਾ।
ਬਲਬੀਰ, ਤੈਨੂੰ ਯਾਦ ਆ ਵੈਸੇ ਉਹ ਗੱਲ ਜਦੋਂ ਤੂੰ ਜੇਲ੍ਹ ਗਿਆ ਸੀ, ਕੀ ਗੱਲ ਹੋ ਗਈ ਸੀਗੀ?
ਹੂੰ।
ਕੀ ਗੱਲ ਹੋ ਗਈ ਸੀ, ਜੇਲ੍ਹ ਕਾਹਤੋਂ ਗਿਆ ਸੀ ਤੂੰ?
ਬਸ ਕੋਈ ਪਰੇਸ਼ਾਨੀ ਪੈ ਗਈ ਦਿਮਾਗ ਤੇ ਵੈਸੇ।
ਕਾਹਦੀ ਪਰੇਸ਼ਾਨੀ ਸੀਗੀ?
ਘਰ 'ਚ ਲੜਾਈ ਰਹਿਣ ਲੱਗ ਗਈ ਬਸ।
ਕਿਹਦੇ ਨਾਲ?
ਘਰ ਦੀ।
ਘਰ ਵਾਲੀ ਕਿੱਥੇ ਆ ਹੁਣ?
ਪੇਕੇ ਰਹਿੰਦੀ ਹੈ।
ਤੇ ਉਹਦੇ ਨਾਲ ਕਾਹਦੀ ਲੜਾਈ ਰਹਿਣ ਲੱਗ ਗਈ ਸੀ?
ਹੂੰ।
ਉਹ ਤਾਂ ਤੇਰੇ ਭਰਾ ਦੀ ਘਰ ਵਾਲੀ ਸੀ ਨਾ,
ਹੂੰ।
ਤੇ ਭਰਾ ਮਰ ਗਿਆ ਸੀ ਤੇਰਾ, ਉਹਦਾ ਮੁੰਡਾ ਸੀ ਉਹਦੇ ਕੋਲੇ, ਹੈਨਾ?
ਹੂੰ। ਹੂੰ।
ਤੇ ਲੋਕ ਉਹ ਰਿਸ਼ਤੇਦਾਰਾਂ ਨੇ ਤੇਰੇ ਸਿਰ ਧਰਤੀ, ਹੈਨਾ?
ਹੂੰ।
ਫਿਰ ਤੂੰ ਉਹ ਮੁੰਡਾ ਕਾਹਤੋਂ ਸਿੱਟਤਾ ਸੀ ਨਹਿਰ 'ਚ ਵੱਢ ਕੇ?
ਸੁੱਟਿਆ ਥੋੜ੍ਹੀ ਉਹ, ਮੈਨੂੰ ਤਾਂ ਪਤਾ ਨਹੀਂ ਕੀ ਪਤਾ ਕਿਹੜਾ ਕੱਢ ਕੇ ਲੈ ਗਏ, ਕਿੱਥੋਂ ਲੈ ਗਏ, ਮੈਨੂੰ ਤਾਂ ਇੰਨਾ ਵੀ ਨਹੀਂ ਪਤਾ।
ਅੱਛਾ,
ਨਾ ਹੀ ਆਪਾਂ ਕਦੇ ਵੇਖਿਆ ਇਹੋ ਜਿਹਾ।
ਕੀ ਨਾਂ ਸੀਗਾ ਮੁੰਡੇ ਦਾ ਤੇਰੇ ਦਾ?
ਹੂੰ।
ਤੇਰੇ ਮੁੰਡੇ ਦਾ ਕੀ ਨਾਂ ਸੀ?
ਗੁਰਦਾਸ।
ਹੈਂ?
ਗੁਰਦਾਸ।
ਗੁਰਦਾਸ ਸਿੰਘ।
ਹੂੰ।
ਕਿਹੜੀ ਜਮਾਤ 'ਚ ਪੜ੍ਹਦਾ ਸੀ ਗੁਰਦਾਸ?
ਪੜ੍ਹਦਾ ਨਹੀਂ, ਲਾਇਆ ਨਹੀਂ ਪੜ੍ਹਨ।
ਕਿੰਨੇ ਸਾਲਾਂ ਦਾ ਸੀਗਾ?
6-7 ਸਾਲਾਂ।
7 ਸਾਲਾਂ ਦਾ ਪੜ੍ਹਨ ਨਹੀਂ ਸੀ ਲਾਇਆ ਹਜੇ? ਨਹੀਂ ਯਾਰ, ਤੂੰ ਪੜ੍ਹਨ ਤਾਂ ਲਾ ਲੈਣਾ ਸੀ, 7 ਸਾਲਾਂ ਦਾ ਜਵਾਕ ਤਾਂ ਚੌਥੀ 'ਚ ਹੋ ਜਾਂਦਾ, ਤੀਜੀ ਚੌਥੀ 'ਚ। ਬਲਵੀਰ,
ਹੂੰ।
ਹੁਣ ਤੈਨੂੰ ਏਦਾਂ ਹੁੰਦਾ ਪਛਤਾਵਾ ਹੁੰਦਾ ਰਹਿੰਦਾ ਵੀ ਯਾਰ ਆਹ ਕੀ ਕੀਤਾ ਹਨਾ ਗਲਤੀ?
ਹਾਂ, ਪਛਤਾਵਾ ਤਾਂ ਹੁੰਦਾ ਹੀ।
ਹੁੰਦਾ ਵਾ?
ਹੂੰ।
ਉਸੇ ਪਛਤਾਵੇ ਦੇ ਚੱਕਰ 'ਚ ਹੀ ਤੂੰ ਐਂ ਕਰੀ ਜਾਂਦਾ ਕੁਛ। ਵੀ ਆਹ ਬੁੜੀਆਂ ਵਾਲੇ ਕੱਪੜੇ ਕਾਹਤੋਂ ਪਾ ਲੈਣਾ ਤੂੰ, ਬੰਦੇ ਵਾਲੇ ਕਾਹਤੋਂ ਨਹੀਂ ਪਾਉਂਦਾ?
ਹੂੰ।
ਇੱਧਰ ਜਾਣਾ ਆਪਾਂ ਹੈਂ।
ਵੈਸੇ ਹੁਣੇ ਪਾਏ ਅੱਜ ਹੀ, ਅੱਗੇ ਬੰਦੇ ਵਾਲੇ।
ਨਹੀਂ, ਉਦਣ ਵੀ ਐਂ ਪਾਏ ਹੋਏ ਸੀਗੇ ਤੂੰ। ਪਹਿਲਾਂ ਜਿਹੜੀ ਤੇਰੀ ਵੀਡੀਓ ਆਈ ਅੱਜ ਤੋਂ ਮਹੀਨਾ ਕੁ ਪਹਿਲਾਂ, ਉਹਦੇ 'ਚ ਵੀ ਆਹੀ ਪਾਈ ਹੋਏ ਸੀ ਤੇ ਇਦਾਂ ਦੀ ਸੂਟ ਪਾਏ ਹੋਏ ਸੀ, ਹਰਾ ਜਿਹਾ ਪਾਇਆ ਸੀਗਾ। ਪਾਇਆ ਨਾ ਹਰਾ? ਹਾਂ, ਆਹ ਥੱਲੇ ਦੀ ਹਰਾ ਪਾਇਆ ਹੋਇਆ ਜਿਹੜਾ ਸੂਟ ਹੈ। ਬਲਬੀਰ, ਐਂ ਕਾਹਤੋਂ ਕਰਦਾ ਤੂੰ?
ਹੂੰ। ਬਸ ਸਮਾਨ ਹੀ ਹੈ, ਜਿਵੇਂ ਲੱਗ ਜਾਂਦਾ ਬਸ ਠੀਕ ਹੀ।
ਇੱਥੇ ਸਾਡੇ ਕੋਲ ਰਹਿ ਪਾ ਦੇ, ਕਿੰਨੇ ਬੰਦੇ ਰਹਿੰਦੇ ਆ ਸਾਡੇ ਨਾਲ, ਨਾਲੇ ਸੇਵਾ ਕਰਾ ਦੇ ਯਾਰ ਬਾਈ।
ਮੈਂ ਪਹਿਲਾਂ ਲੈ ਕੇ ਗਿਆ ਮੈਂ 15 ਸਾਲ ਲੈ ਕੇ।
ਥੋੜਾ ਜਿਹਾ ਮੈਂ ਰਿਹਾ ਯਾਰ, ਤੂੰ ਤਾਂ ਸਾਡੇ ਕੋਲ 7 ਦਿਨ ਰਿਹਾ ਸੀ ਸਾਰੇ। 7 ਦਿਨਾਂ ਬਾਅਦ ਤੂੰ ਭੱਜ ਗਿਆ ਸੀ ਯਾਰ। ਤੂੰ ਦੱਸ ਕੇ ਵੀ ਨਹੀਂ ਗਿਆ ਯਾਰ ਬਲਬੀਰ, ਦੱਸ ਕੇ ਵੀ ਨਹੀਂ ਗਿਆ ਯਾਰ।
ਹੂੰ।
ਤੇ ਬਲਬੀਰ, ਹੁਣ ਨਹਾਈਏ ਫਿਰ ਆਪਾਂ। ਆਹ ਕਿੰਨੇ ਗੰਦੇ ਹੱਥ ਤੇ ਦੇਖੀਏ ਕੱਪੜੇ ਪਾਏ ਹੋਏ। ਹੱਥ ਦਿਖਾਈ ਆ ਇੱਧਰਲਾ ਦੂਜਾ ਪਾਸਾ ਨਾ, ਕਿੰਨੇ ਗੰਦੇ ਹੱਥ ਆ ਯਾਰ ਬਾਈ। ਹੈਂ, ਠੀਕ ਹੈ ਬਲਬੀਰ,
ਕੋਈ ਨਹੀਂ।
ਚਲੋ ਬਹੁਤ ਬਹੁਤ ਧੰਨਵਾਦ ਜੀ ਸੰਗਤ ਜੀ, ਤੁਹਾਡੀਆਂ ਦੁਆਵਾਂ, ਅਰਦਾਸਾਂ ਤੇ ਅਸੀਸਾਂ ਸਦਕਾ ਐਡਾ ਵੱਡਾ ਪਰਿਵਾਰ ਆ supneya da ghar ਵਿੱਚ ਜਿੱਥੇ ਸਾਡੇ ਬਾਪੂ ਬਜ਼ੁਰਗ, ਸਾਡੇ ਬੱਚੇ ਬੱਚੀਆਂ, ਸਾਰੇ ਪਰਿਵਾਰ ਦੇ ਵਿੱਚ ਸੁਪਨਿਆਂ ਦੇ ਘਰ ਵਿੱਚ ਇੱਕ ਸੁਪਨਿਆਂ ਵਰਗਾ ਜੀਵਨ ਬਤੀਤ ਕਰਦੇ ਆ। ਧੰਨਵਾਦ ਆ ਬਾਈ ਤੁਹਾਡਾ ਵੀ ਅੱਜ ਜਿਹੜਾ ਤੁਸੀਂ ਇਹ ਉਪਰਾਲਾ ਕੀਤਾ। ਮਹਾਰਾਜ ਤੰਦਰੁਸਤੀਆਂ ਬਖਸ਼ਣ, ਚੜ੍ਹਦੀ ਕਲਾ ਬਖਸ਼ਣ ਤੁਹਾਨੂੰ ਵੀ, ਤੇ ਇਹਨਾਂ ਵੀਰਾਂ ਦਾ ਵੀ ਧੰਨਵਾਦ ਹੈ। ਇਸ ਤਰ੍ਹਾਂ ਦੇ ਵੀਰ ਨੇ ਜਿਹੜੇ ਸੁਪਨਿਆਂ ਦੇ ਘਰ ਦੇ ਸੇਵਾਦਾਰ ਬਣ ਕੇ, ਮੈਂਬਰ ਬਣ ਕੇ, ਪਰਿਵਾਰ ਦਾ ਹਿੱਸਾ ਬਣ ਕੇ ਸੇਵਾ ਕਰਾਉਂਦੇ ਨੇ ਨਾਲ। ਤੇ ਸਾਡੀ ਬੇਨਤੀ ਵੀ ਆ ਜਿਨ੍ਹਾਂ ਪਿੰਡਾਂ ਦੇ।
ਇੱਕ ਗੱਲ ਮੇਰੀ ਸੁਣ ਲਓ ਜਨਾਬ ਜੀ।
ਹਾਂਜੀ ਬਾਈ, ਸੁਣਾਓ ਜੀ।
ਬਾਈ ਜੀ, ਇੱਕ ਗੱਲ ਸੁਣ ਲਓ ਮੇਰੀ, ਕਿਉਂਕਿ ਮੇਰੇ ਕੋਲੇ ਅਜੇ ਵੀ ਪੈਸੇ ਹੈਗੇ, ਕਿਉਂ 300 ਰੁਪਈਆ ਹੋਊਗਾ, ਕਿਉਂਕਿ ਮੈਂ ਰੱਖੇ ਸੀਗੇ ਭਾੜੇ ਵਾਸਤੇ, ਮੈਂ ਕਿਹਾ ਮੈਂ ਬੱਸ ਬੁੱਸ ਚੜ੍ਹ ਜੂੰਗਾ।
ਠੀਕ ਆ ਬਾਈ। ਹੂੰ।
ਤੇ ਕਿਉਂਕਿ ਹੁਣ ਮੇਰੇ ਤੁਸੀਂ ਪੈਸੇ ਨਹੀਂ ਰੱਖਣੇ, ਠੀਕ ਹੈ ਨਾ? ਮੈਂ ਜਦੋਂ ਮੈਨੂੰ ਲੋੜ ਹੈਗੀ ਮੈਂ ਆਪਦੇ ਘਰੇ ਬਾਈ ਠੀਕ।
ਤੂੰ ਲੈ ਲਈ ਮੇਰੇ ਹੱਥੋਂ ਜਦੋਂ ਹੀ, ਠੀਕ ਆ, ਸਾਨੂੰ ਫੜਾ ਦੀ ਜਦੋਂ ਜਾਣਾ ਹੋ ਲੈ ਲਈ।
ਨਹੀਂ, ਮੈਂ ਆਪਦੇ ਕੋਲ ਹੀ ਰੱਖਣੇ ਨੇ ਬਾਈ, ਠੀਕ।
ਚੱਲ ਤੂੰ ਕੋਲੇ ਰੱਖ ਲੈ। ਤੇ ਐਸੇ ਬੰਦੇ ਤੁਹਾਡੇ ਪਿੰਡ 'ਚ ਰਹਿੰਦੇ ਨੇ, ਤੁਹਾਡੇ ਗਲੀ ਮੁਹੱਲੇ 'ਚ ਰਹਿੰਦੇ ਨੇ, ਤੁਹਾਡੇ ਆਂਢ ਗੁਆਂਢ ਰਹਿੰਦੇ ਨੇ, ਤੁਹਾਡੇ ਪਿੰਡ ਦੇ ਬਾਹਰ ਜੂਹ 'ਚ ਰਹਿੰਦੇ ਨੇ, ਧਰਮਸ਼ਾਲਾ 'ਚ ਰਹਿੰਦੇ ਨੇ, ਬੱਸ ਅੱਡੇ ਤੇ ਬੈਠੇ ਨੇ, ਸ਼ਮਸ਼ਾਨ ਘਾਟ 'ਚ ਬੈਠੇ।
ਮੁੜ ਕੇ ਮੈਂ।
ਤੇ ਅਸੀਂ ਵੀ ਆਪਣਾ ਇਨਸਾਨ ਹੋਣ ਦਾ ਫਰਜ਼ ਨਿਭਾਈਏ ਜੇ ਇਦਾਂ ਦੇ ਲੋਕਾਂ ਦੀ ਅਸੀਂ ਮਦਦ ਕਰੀਏ। ਆਪਾਂ ਹੋਰ ਕੁਝ ਨਹੀਂ ਕਰ ਸਕਦੇ ਤਾਂ ਜੇ ਉਹ ਅਣਜਾਣ ਆ ਬੰਦਾ ਜਿਹਨੂੰ ਤੁਸੀਂ ਜਾਣਦੇ ਨਹੀਂ, ਤੁਹਾਡੇ ਪਿੰਡ 'ਚ ਬੈਠਾ ਜਾਂ ਕਿਤੇ ਸ਼ਹਿਰ 'ਚ ਕਸਬੇ 'ਚ ਬੈਠਾ, ਤੁਸੀਂ ਉਹਦੀ ਸੋਸ਼ਲ ਮੀਡੀਆ ਤੇ ਵੀਡੀਓ ਤਾਂ ਬਣਾ ਕੇ ਪਾਈ ਸਕਦੇ ਆ ਵੀ ਭਾਈ ਇੱਕ ਆਹ ਬੰਦਾ ਬੈਠਾ, ਜਿਹਨੂੰ ਕੋਈ ਜਾਣਦਾ ਪਛਾਣਦਾ ਤਾਂ ਆ ਕੇ ਲੈ ਕੇ ਜਾਓ, ਫਲਾਨੀ ਜਗ੍ਹਾ ਤੇ ਬੈਠਾ। ਸ਼ਾਇਦ ਕੋਈ ਤੁਹਾਡੀ ਵੀਡੀਓ ਪਛਾਣ ਲਵੇ ਤੇ ਇਹਦੇ ਘਰ ਦਾ ਕੋਈ ਆ ਕੇ ਲੈ ਜਾਵੇ। ਜਾਂ ਪਿੰਡਾਂ ਦੇ ਵਿੱਚ ਨੌਜਵਾਨ ਸਭਾ ਹੁੰਦੀ ਆ, ਪੰਚਾਇਤ ਹੁੰਦੀ ਆ, ਗੁਰੂ ਘਰ ਦੀ ਕਮੇਟੀ ਹੁੰਦੀ ਆ, ਕਿੱਡਾ ਸਟਰਕਚਰ ਹੁੰਦਾ ਪਿੰਡ ਦਾ। ਤੇ ਉੱਥੇ ਜੇ ਕੁਝ ਲੋਕ ਚਾਰ ਇਕੱਠੇ ਹੋ ਕੇ, ਜੀ ਪਿੰਡ ਦਾ ਵੀ ਬੰਦਾ ਹੈਗਾ ਤੁਹਾਡੇ ਦਾ, ਤੇ ਜੇ ਉੱਥੇ ਕੋਈ ਉਪਰਾਲਾ ਕੀਤਾ ਜਾਵੇ, ਉਹਦੀ ਦਵਾਈ ਦੁਬਾਰਾ ਸ਼ੁਰੂ ਕਰਾਈ ਜਾਵੇ, ਤਾਂ ਉੱਥੇ ਵੀ ਮਦਦ ਮਿਲ ਸਕਦੀ ਹੈ ਇਹਨਾਂ ਲੋਕਾਂ ਨੂੰ। ਬਸ ਗੱਲ ਸਮਝਣ ਦੀ ਆ ਭਾਈ, ਸੋਚਣ ਦੀ ਆ। ਜੇ ਅਸੀਂ ਇਨਸਾਨ ਆ ਤਾਂ ਇਨਸਾਨਾਂ ਵਰਗਾ ਅਸੀਂ ਵਰਤਾਓ ਵੀ ਕਰੀਏ, ਬਿਹੇਵ ਵੀ ਕਰੀਏ, ਇਨਸਾਨ ਬਣ ਕੇ ਵੀ ਦਿਖਾਈਏ। ਤੇ ਜੇ ਇੱਕ ਇਨਸਾਨ ਮਰ ਜੇ ਸ਼ਾਇਦ ਫਰਕ ਨਹੀਂ ਪੈਂਦਾ, ਪਰ ਜਦੋਂ ਇਨਸਾਨੀਅਤ ਮਰਦੀ ਆ ਨਾ, ਤਾਂ ਸਮਾਜ ਤੇ ਵੱਡਾ ਫਰਕ ਪੈਂਦਾ ਜੀ। ਸਾਡੀ ਇਨਸਾਨੀਅਤ ਮਰਦੀ ਜਾ ਰਹੀ ਹੈ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।